ਸਤਿ ਸ਼੍ਰੀ ਅਕਾਲ ਦੋਸਤੋ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵਿਆਹ। ਸੋ ਮੇਰੇ ਅਜੀਜ਼ ਮਿੱਤਰ ਦੇ ਬੇਟੇ ਦਾ ਵਿਆਹ ਸੀਗਾ ਜੀ, ਤੇ ਆਪਾਂ ਉੱਥੇ ਪਹੁੰਚ ਚੁੱਕੇ ਹਾਂ ਤੇ ਆਪਾਂ ਬਰਾਤੇ ਜਾ ਰਹੇ ਹਾਂ ਜੀ ਨਾਲ ਉਹਨਾਂ ਦੇ। ਸੋ ਆਜੋ ਦੇਖਦੇ ਹਾਂ ਵਿਆਹ ਦੇ ਰੰਗ। ਤੇ ਦੇਖੋ ਜੀ, ਇਹ ਜਿਹੜੇ ਹੈਗੇ ਆ ਮਲਵਈ ਗਿੱਧੇ ਵਾਲੇ, ਇਹਨਾਂ ਨੇ ਮੌਜਾਂ ਲਾਈਆਂ ਹੋਈਆਂ, ਰੰਗ ਬੰਨ੍ਹੇ ਹੋਏ ਪੂਰੇ। ਤੇ ਉੱਧਰ ਜਿਹੜਾ ਲੜਕਾ ਵਾ ਜੀ, ਉਹਦੀ ਜਿਹੜੀ ਆ ਦੇਖੋ ਸਿਹਰੇ ਦੀ ਰਸਮ ਆ, ਉਹ ਪੂਰੀ ਹੋ ਚੁੱਕੀ ਆ ਤੇ ਮਾਂ ਬਾਪ ਲੜਕੇ ਦੇ ਬਾਕੀ ਵੀ ਰਸਮਾਂ ਜਿਹੜੀਆਂ ਪੂਰੀਆਂ ਕਰ ਰਹੇ ਆ ਜੀ। ਫੋਟੋ ਸ਼ੂਟ ਹੋ ਰਿਹਾ ਵਾ। ਥੋੜ੍ਹਾ ਕੈਮਰੇ ਵਾਲਾ ਥੋੜ੍ਹਾ ਲੇਟ ਆਇਆ ਸੀਗਾ, ਇਸ ਕਰਕੇ ਆਪਾਂ ਲੇਟ ਹੋ ਗਏ ਤੇ ਉਹਦਾ ਆਪਾਂ ਜਲਦੀ ਚੱਲ ਪੈਣਾ ਸੀਗਾ। ਸੋ ਹੁਣ ਵੀ ਕਰਦੇ ਹਾਂ ਛੇਤੀ ਛੇਤੀ ਤਿਆਰੀ। ਤੇ ਆ ਲੜਕੇ ਦੇ ਚਾਚਾ ਜੀ ਫੋਟੋ ਸ਼ੂਟ ਕਰਾ ਰਹੇ ਆ ਜੀ। ਤੇ ਸਾਰੀ ਬਰਾਤ ਜਿਹੜੀ ਆ ਤਿਆਰ ਹੋ ਕੇ ਪਹੁੰਚ ਚੁੱਕੀ ਆ ਟਾਈਮ ਸਿਰ, ਤੇ ਜਲਦੀ ਆਪਾਂ ਚੱਲ ਪਾਂਗੇ ਜੀ। ਆਹ ਦੇਖੋ, ਫੋਟੋ ਸ਼ੂਟ ਹੋ ਰਿਹਾ ਵਾ। ਸੋ ਜਿਹੜੀ ਸੁਰਮੇ ਦੀ ਰਸਮ ਜਿਹੜੀ ਬਹੁਤ ਜ਼ਰੂਰੀ ਹੁੰਦੀ ਹੈ ਜਿਹੜੀ, ਉਹ ਕੀਤੀ ਜਾ ਰਹੀ ਆ ਭਾਬੀ ਵੱਲੋਂ। ਵੱਡੀ ਭਾਬੀ ਕਹਿੰਦੇ ਹੁੰਦੇ ਮਾਂ ਵਰਗੀ, ਤੇ ਭਾਬੀ ਵੱਲੋਂ ਜਿਹੜੀ ਉਹ ਰਸਮ ਅਦਾ ਕੀਤੀ ਜਾ ਰਹੀ ਸੁਰਮੇ ਦੀ। ਤੇ ਲਾਗੀਆਂ ਨੂੰ ਵੀ ਅੱਜ ਮੌਜਾਂ ਲੱਗੀਆਂ ਹੋਈਆਂ। ਦੇਖੋ, ਲਾਗੀ ਵੀ ਲਾਗੇ ਖੜ੍ਹਾ ਜੀ ਪਲੇਟ ਲੈ ਕੇ। ਤੇ ਅੱਜ ਲਾਗੀ ਦਾ ਵੀ ਰੋਲ ਕਹਿੰਦੇ ਖਾਸ ਹੁੰਦਾ ਵਾ ਵਿਆਹ ਦੇ ਵਿੱਚ। ਤੇ ਦੇਖੋ ਜੀ, ਲਾਗੀ ਵੀ ਇਹ ਆਪਣੇ ਅੱਜ ਜੋ ਵੀ ਕਾਰ ਵਿਹਾਰ ਨਾਲ ਹੋ ਕੇ ਕਰਵਾ ਰਿਹਾ ਹੁੰਦਾ ਵਾ। ਲਾਗੀ ਦਾ ਵੀ ਬਹੁਤ ਯੋਗਦਾਨ ਹੁੰਦਾ ਇਹਦੇ ਵਿੱਚ। ਸੋ ਆਹ ਦੇਖੋ, ਜੋ ਵੀ ਵਾਰਨੇ ਹੋ ਰਹੇ ਆ ਤੇ ਲਾਗੀ ਵੀ ਲਾਗੇ ਖੜ੍ਹਾ ਲੈ ਰਿਹਾ, ਵਾਰਨੇ ਫੜ ਰਿਹਾ। ਤੇ ਰਸਮਾਂ ਜਿਹੜੀਆਂ ਬਸ ਪੂਰੀਆਂ ਹੋ ਗਈਆਂ ਵਾ ਤੇ ਕੁਛ ਦੇਰ ਵਿੱਚ ਜਿਹੜਾ ਆਪਾਂ ਚੱਲ ਪੈਣਾ ਜੀ। ਤੇ ਸਾਰੇ ਜਿਹੜੇ ਬਰਾਤੀ ਕੁਛ ਮੇਰੇ ਖਿਆਲ ਨਾਲ ਤਿਆਰ ਹੋ ਗਏ ਆ, ਕੁਛ ਹੋ ਗਏ ਆ ਤੇ ਕੁਛ ਆਉਣ ਵਾਲੇ ਆ ਘਰਾਂ 'ਚੋਂ, ਤੇ ਬਸ ਕੁਛ ਦੇਰ ਦਾ ਇੰਤਜ਼ਾਰ ਆ। ਤੇ ਜਿਹੜਾ ਲਾੜਾ ਵਾ, ਇਹ ਮੇਰੇ ਖਿਆਲ ਨਾਲ ਜਾਏਗਾ ਜੀ ਮੱਥਾ ਟੇਕਣ ਗੁਰਦੁਆਰਾ ਸਾਹਿਬ ਪਹਿਲਾਂ, ਤੇ ਜਿਹੜੀ ਬਾਕੀ ਬਰਾਤ ਆ ਉਹ ਇੱਥੋਂ ਗੱਡੀਆਂ ਵਿੱਚ ਬੈਠ ਜਾਏਗੀ ਤੇ ਉਹ ਚੱਲ ਪਏਗੀ। ਸੋ ਇੱਥੋਂ ਜਿਹੜਾ ਆਪਾਂ 30-40 ਕਿਲੋਮੀਟਰ ਦਾ ਹੈਗਾ, ਜਿਹੜਾ 40 ਕਿਲੋਮੀਟਰ ਜਿੱਥੇ ਆਪਾਂ ਜਾਣਾ ਆ। ਸੋ ਫੋਟੋ ਸ਼ੂਟ ਹੋਈ ਜਾ ਰਿਹਾ ਆ ਤੇ ਇਹ 'ਚ ਕਾਫੀ ਤੁਹਾਨੂੰ ਪਤਾ ਵੀ ਜਿਹੜੀਆਂ ਹੁੰਦੀਆਂ ਰਸਮਾਂ ਉਹ ਪੂਰੀਆਂ ਕਰਨੀਆਂ ਜ਼ਰੂਰੀ ਹੁੰਦੀਆਂ ਆ। ਤੇ ਆਹ ਸਾਡੇ ਰਵੀ ਭਾਜੀ। ਤੇ ਸਾਰੇ ਪੂਰੇ ਸਜ ਧਜ ਕੇ ਖੜ੍ਹੇ ਆ। ਸੋ ਲਓ ਦੋਸਤੋ, ਹੁਣ ਜਿਹੜੇ ਲਾੜਾ ਜੀ ਆ ਉਹ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਗੇ ਤੇ ਜਿਹੜੀ ਬਾਕੀ ਬਰਾਤ ਆ ਸਾਰੀ ਉਹ ਜਿਹੜੀ ਆ ਉਹ ਬੈਠੇਗੀ ਗੱਡੀਆਂ ਦੇ ਵਿੱਚ। ਲਓ ਜੀ, ਮਲਵਈ ਗਿੱਧੇ ਵਾਲਿਆਂ ਨੇ ਵੀ ਚੱਕ ਤਾ ਕੰਮ ਆਪਣਾ। ਸੋ ਇਹ ਬੜੀ ਘੈਂਟ ਪਰਫੋਰਮੈਂਸ ਆ ਜਿਹੜੇ ਮਲਵਈ ਗਿੱਧੇ ਵਾਲੇ ਨੇ ਇਹਨਾਂ ਦੀ, ਬਹੁਤ ਵਧੀਆ ਬੰਦੇ ਆ, ਮਤਲਬ ਕਿ ਇਹ ਬਾ ਕਮਾਲ ਗਾਉਂਦੇ ਆ ਯਾਰ। ਪ੍ਰੋਗਰਾਮ ਇਹਨਾਂ ਦਾ ਜਿਹੜਾ ਨਾ ਘੈਂਟ ਹੀ ਆ। ਇਹ ਸਾਰੇ ਮੇਰੇ ਮਿੱਤਰ ਹੀ ਆ, ਟਾਂਡੇ ਤੋਂ ਹੀ ਨੇ।
تے ਰੰਗ ਬੰਨ੍ਹੇ ਹੋਏ ਪੂਰੇ ایہناں ਨੇ۔ ਸੋ ਲਓ ਵੀ ਦੋਸਤੋ, ਤਿਆਰੀ ਹੋ ਚੁੱਕੀ ਹੈ ਜਿਹੜੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣ ਦੀ। ਤੇ ਲੜਕੇ ਦੇ ਪਿਤਾ ਨੇ ਤੇ ਜਿਹੜੇ ਚਾਚੇ ਦੇ, ਉਹਨਾਂ ਨੇ ਨੋਟ ਵਾਰ ਵਾਰ ਕੇ ਸੁੱਟਣੇ ਸ਼ੁਰੂ ਕਰਤੇ ਆ। ਆਹ ਜਿਹੜੇ ਗ੍ਰੇ ਜਿਹਾ ਕੋਟ ਆ, ਡਾਰਕ ਜਿਹਾ ਗਏ ਆ, ਇਹ ਹੈਗੇ ਆ ਜੀ ਫੁੱਫੜ ਜੀ। ਤੇ ਆਹ ਦੇਖੋ ਜੀ, ਹੁਣ ਜਿਹੜਾ ਲਾਗੀ ਤੇਲ ਚੋ ਰਿਹਾ ਜੀ, ਤੇਲ ਚੋ ਕੇ ਬਾਹਰ ਇਹਨਾਂ ਨੂੰ ਦਰਵਾਜ਼ੇ ਤੋਂ ਲਿਆਉਣਗੇ। ਦੇਖੋ ਜੀ, ਨੋਟ ਵਾਰੇ ਜਾ ਰਹੇ ਆ। ਸੜਵਾਲਾ ਕਹਿੰਦੇ, ਸੜਵਾਲੇ ਦਾ ਵੀ ਬਹੁਤ ਅਹਿਮ ਯੋਗਦਾਨ ਆ। ਸੋ ਇਹ ਲਾੜੇ ਦੇ ਨਾਲ ਸੜਵਾਲਾ ਵੀ ਜਿੱਥੇ ਜਿੱਥੇ ਜਾਊਗਾ ਲਾੜਾ, ਉੱਧਰ ਉੱਧਰ ਸੜਵਾਲਾ ਵੀ ਨਾਲ ਹੀ ਜਾਏਗਾ। ਸੋ ਲਓ ਜੀ, ਅਸੀਂ ਚੱਲ ਪਏ ਹਾਂ ਜੀ। ਤੇ ਜਿਹੜਾ ਲਾੜਾ ਵਾ, ਉਹਦੀ ਗੱਡੀ ਜਿਹੜੀ ਉਹ ਗੁਰਦੁਆਰਾ ਸਾਹਿਬ ਚੱਲ ਗਈ, ਉਹ ਮੱਥਾ ਟੇਕ ਕੇ ਆਉਣਗੇ। ਸਾਡੀਆਂ ਗੱਡੀਆਂ ਜਿਹੜੀਆਂ ਵਾ ਉਹ ਨਿਕਲ ਚੁੱਕੀਆਂ ਆ ਤੇ ਆਪਾਂ ਜਾ ਰਹੇ ਹੈਗੇ ਆ। ਤੇ ਸਫ਼ਰ ਹੁਣ ਜਿਹੜਾ ਵਾ ਇਹ ਕਰੀਬ ਕੋਈ 1 ਘੰਟੇ ਦਾ ਆ, ਘੰਟਾ ਕੁ ਲੱਗ ਜਾਣਾ। ਸੋ ਪਹੁੰਚ ਜਾਣਾ ਆਪਾਂ ਫਿਰ ਉੱਥੇ, ਦੇਖਦੇ ਹਾਂ ਉੱਥੇ ਅੱਗੇ ਜਾ ਕੇ ਕੀ ਪ੍ਰੋਗਰਾਮ ਹੈ ਨਾ। ਤੇ ਵਿਆਹ ਤੁਹਾਨੂੰ ਪਤਾ ਵੈਸੇ ਵਧੀਆ ਹੀ ਹੁੰਦੇ ਆ ਜੀ ਸਾਰੇ। ਤੇ ਜਿਹਦਾ ਨਾ ਹੀ ਵਿਆਹ ਵਾ, ਉਹ ਖਾਸ ਤਾਂ ਹੁੰਦਾ ਹੀ ਆ ਜੀ ਫਿਰ। ਸੋ ਜਾ ਰਹੇ ਹਾਂ ਆਪਾਂ ਹੁਣ ਤੇ ਬਸ ਪਹੁੰਚਣ ਵਾਲੇ ਹਾਂ ਜੀ। ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਉੱਥੇ, ਬਰਾਤ ਪਹੁੰਚ ਚੁੱਕੀ ਆ ਲੜਕੀ ਵਾਲਿਆਂ ਦੇ ਪਿੰਡ। ਤੇ ਉਹਨਾਂ ਨੇ ਨਾ ਘਰੇ ਹੀ ਵਿਆਹ ਰੱਖਿਆ ਜੀ, ਮਤਲਬ ਕਿ ਪੈਲਸ ਪੂਲਸ ਨਹੀਂ ਇੱਦਾਂ ਦਾ ਕੋਈ ਬੁੱਕ ਕਰਾਇਆ। ਤੇ ਮੇਰੇ ਖਿਆਲ ਨਾਲ ਕਰਾਉਣਾ ਚਾਹੀਦਾ ਵੀ ਨਹੀਂ ਗਾ, ਇਹ ਵਾਧੂ ਦੇ ਖਰਚੇ ਹੁੰਦੇ। ਜੇ ਘਰੇ ਪ੍ਰੋਗਰਾਮ ਕਰ ਲਿਆ ਜਾਵੇ ਤਾਂ ਉਸ ਤੋਂ ਵੱਡਾ ਕੋਈ ਕੰਮ ਨਹੀਂ ਕਹਿ ਸਕਦੇ, ਐਵੇਂ ਪੈਸਾ ਵੇਸਟ ਜਾਂਦਾ ਜੀ। ਸੋ ਇਹ ਵੀ ਪ੍ਰੋਗਰਾਮ ਘਰੇ ਰੱਖਿਆ ਗਿਆ ਸੀਗਾ। ਦੇਖੋ, ਬਰਾਤੀ ਜਿਹੜੇ ਆ ਉਹ ਭੰਗੜਾ ਪਾ ਰਹੇ ਨੇ ਜੀ। ਤੇ ਮਲਵਈ ਗਿੱਧੇ ਵਾਲਿਆਂ ਨੇ ਇੱਥੇ ਵੀ ਬੱਲੇ ਬੱਲੇ ਕਰਾਈ ਹੋਈ ਆ। ਤੇ ਆਹ ਦੇਖੋ, ਸਾਰੇ ਭੰਗੜਾ ਪਾ ਰਹੇ ਆ, ਨਾਲੇ ਡਰਾਈ ਫਰੂਟ ਖਾ ਰਹੇ ਆ। ਤੇ ਬਰਾਤ ਦੀ ਸੇਵਾ ਕੀਤੀ ਜਾ ਰਹੀ ਹੈ। ਬਹੁਤ ਵਧੀਆ ਸੇਵਾ ਕੀਤੀ ਜੀ ਉਹਨਾਂ ਨੇ, ਪਰਿਵਾਰ ਵਾਲਿਆਂ ਨੇ। ਬੜਾ ਵਧੀਆ ਲੱਗਿਆ ਦੇਖ ਕੇ ਮੈਨੂੰ। ਤੇ ਸਭ ਤੋਂ ਵਧੀਆ ਇਹ ਲੱਗਿਆ ਪ੍ਰੋਗਰਾਮ ਦੇਖ ਕੇ ਵੀ ਜਿਹੜਾ ਘਰੇ ਰੱਖਿਆ ਸੀ ਉਹਨਾਂ ਨੇ ਪ੍ਰੋਗਰਾਮ। ਸੋ ਤੁਹਾਨੂੰ ਮੈਂ ਦਿਖਾਉਣਾ, ਇੱਕ ਨਾ ਸਾਈਡ ਤੇ ਆਹ ਜਿੱਥੇ ਗੱਡੀ ਖੜ੍ਹੀ ਆ, ਇਹਦੇ ਸਾਹਮਣੇ ਦੂਜੇ ਬੰਨੇ ਨਾ ਇੱਕ ਗੇਟ ਹੈ ਬਣਾਇਆ ਹੋਇਆ, ਤੇ ਪਿੱਛੇ ਖੁੱਲ੍ਹੀ ਜਗ੍ਹਾ ਪਈ ਆ, ਉੱਥੇ ਟੈਂਟ ਲਗਾਇਆ ਹੋਇਆ ਵਾ, ਕਰੀਬ ਕਨਾਲ ਜਗ੍ਹਾ ਹੋਣੀ ਆ। ਤੇ ਸੋ ਸਾਰਾ ਪ੍ਰੋਗਰਾਮ ਵਧੀਆ ਜੀ। ਤੇ ਆਹ ਦੇਖੋ, ਸਾਰੇ ਭੰਗੜਾ ਪਾ ਰਹੇ ਨੇ। ਤੇ ਆਹ ਵਿੱਚ ਮੇਰਾ ਲੜਕਾ ਵੀ ਨੱਚ ਰਿਹਾ ਵਾ, ਕਾਲੀ ਪੱਗ ਵਾਲਾ ਜਿਹੜਾ ਵਾ ਸੜਵਾਲੇ ਦੇ ਨਾਲ। ਸੋ ਸਾਰੇ ਬੜੇ ਖੁਸ਼ ਆ। ਸੋ ਹੁਣ ਜਿਹੜੇ ਲੜਕੀ ਦੇ ਮਾਤਾ ਪਿਤਾ ਵਾ ਜਾਂ ਭਰਾ, ਉਹ ਆਉਣਗੇ ਤੇ ਇੱਥੇ ਜਿਹੜਾ ਹੁੰਦਾ ਵੀ ਕੁਛ ਰਸਮਾਂ ਹੁੰਦੀਆਂ, ਜਿਹੜੀਆਂ ਰਸਮਾਂ ਨਿਭਾਉਣੀਆਂ ਹੁੰਦੀਆਂ ਵਾ ਉਹਨਾਂ ਵੱਲੋਂ, ਤੇ ਉਹ ਰਸਮਾਂ ਨਿਭਾਈਆਂ ਜਾਣਗੀਆਂ ਤੇ ਫਿਰ اگے جایا جائے گا۔ سو ਬਰਾਤ ਹਲੇ جیہڑی ਆ ਠੰਡਾ ਠੁੰਡਾ ਪੀ ਰਹੀ ਆ ਤੇ ਸਾਰੇ ਮੌਜ ਲੱਗੀ ਹੋਈ ਜੀ ਸਾਰਿਆਂ ਨੂੰ। ਸੋ ਆਹ ਦੇਖੋ ਜੀ, ਇੰਤਜ਼ਾਰ ਦੀ ਘੜੀ ਹੋਈ ਖਤਮ ਤੇ ਲਾੜਾ ਜਿਹੜਾ ਵਾ ਗੱਡੀ ਚੋਂ ਬਾਹਰ ਆ ਗਿਆ ਜੀ। ਤੇ ਆਹ ਲੜਕਾ, ਇਹ ਆਹ ਹੈਗਾ ਜੀ ਲੜਕੀ ਦਾ ਪਿਤਾ ਜੀ, ਮਹਿਰੂਨ ਜਿਹੀ ਪੱਗ ਵਾਲਾ ਜਿਹੜਾ, ਆਹ ਜਿਹੜੇ ਆ ਨੀਲੇ ਕੋਟ ਵਾਲੇ, ਉਹ ਲੜਕੀ ਦਾ ਭਰਾ ਆ ਜੀ, ਜਿਹੜਾ ਡਾਰਕ ਮਹਿਰੂਨ ਕੋਟ ਵਾਲਾ ਜਿਹੜਾ, ਤੇ ਲੜਕੀ ਦੇ ਮਾਤਾ ਜੀ। ਇਹ ਹੁਣ ਇਹਨਾਂ ਦੇ ਜੇਹੜੀਆਂ ਰਸਮਾਂ ਵਾ ਉਹ ਨਿਭਾਉਣਗੇ, ਜੇਹੜੀਆਂ ਇੱਥੇ ਨਿਭਾਈਆਂ ਜਾਣਗੀਆਂ, ਤੇ ਫਿਰ ਅਗਲੀ ਜਿਹੜੀ ਕਾਰਵਾਈ ਇਸ ਤੋਂ ਬਾਅਦ 'ਚ ਹੋਏਗੀ। ਤੇ ਮੇਰੇ ਖਿਆਲ ਨਾਲ ਸ਼ਗਨ ਪਾਉਣ ਲੱਗੇ ਨੇ ਲੜਕੇ ਨੂੰ, ਜਾਂ ਕੋਈ ਹੋਰ ਰਸਮ ਹੋਏਗੀ, ਉਹ ਹੋ ਰਹੀ ਆ। ਤੇ ਅੱਜ ਪੂਰਾ ਜਿਹੜਾ ਦਿਨ ਆ ਵਧੀਆ ਬਣਿਆ ਹੋਇਆ, ਮਾਹੌਲ ਵੀ ਵਧੀਆ ਇਸ ਟਾਈਮ। ਉੱਦਾਂ ਵੈਸੇ ਦਸੰਬਰ ਦਾ ਮਹੀਨਾ ਆ ਤੇ ਧੁੱਪ ਜਿਹੜੀ ਆ ਅੱਜ ਕਾਫੀ ਵਧੀਆ ਲੱਗੀ ਆ, ਕਿਉਂਕਿ ਐਤਕੀਂ ਬਹੁਤੀ ਕੋਈ ਠੰਡ ਨਹੀਂ ਪਈ ਹੈਗੀ। ਸੋ ਆਹ ਦੇਖੋ ਤੁਸੀਂ, ਇਹ ਮਿਲਣੀਆਂ ਸ਼ੁਰੂ ਹੋ ਗਈਆਂ ਜੀ। ਉਸ ਤੋਂ ਬਾਅਦ 'ਚ ਆਹ ਪਹਿਲੀ ਮਿਲਣੀ ਆ, ਮੇਰੇ ਖਿਆਲ ਨਾਲ ਤਾਏ ਦੀ ਮਿਲਣੀ ਆ ਜੀ ਇਹ। ਬਾਕੀ ਮਿਲਣੀਆਂ ਕਾਫੀ ਸੀਗੀਆਂ, ਮੈਨੂੰ ਖੈਰ ਪਤਾ ਨਹੀਂ, ਕੁਛ ਮਿਲਣੀਆਂ ਦਾ ਮੈਨੂੰ ਪਤਾ ਵਾ, ਉਹ ਤੁਹਾਨੂੰ ਮੈਂ ਜ਼ਰੂਰ ਦੱਸੂੰਗਾ ਜਿਹੜੀਆਂ ਹੈਗੀਆਂ। ਸੋ ਆਹ ਜਿਹੜੀ ਮਿਲਣੀ ਆ ਜੀ, ਇਹ ਕੁੜਮਾਂ ਦੀ ਮਿਲਣੀ ਆ ਜੀ ਆਪਸ 'ਚ। ਆਹ ਦੇਖੋ, ਕੁੜਮਾਂ ਦੀ ਮਿਲਣੀ ਹੋ ਰਹੀ ਆ ਆਪਸ ਵਿੱਚ। ਆਹ ਲੜਕੀ ਦੇ ਪਿਤਾ ਜਿਹੜੇ ਸਰਦਾਰ ਜੀ, ਜਿਹੜੇ ਲੜਕੀ ਦੇ ਪਿਤਾ ਵਾ, ਆਹ ਜਿਹੜੇ ਦੂਜੇ ਬੰਨੇ ਐਨਕਾਂ ਵਾਲੇ ਖੜ੍ਹੇ ਆ, ਇਹ ਹੈਗੇ ਜੀ ਲੜਕੀ ਦੇ ਪਿਤਾ। ਸੋ ਜਿਹੜੀਆਂ ਪਿਆਰ ਦੀਆਂ ਤੰਦਾਂ, ਜਿਹੜੀਆਂ ਰਿਸ਼ਤੇਦਾਰੀ ਦੀਆਂ ਗੰਢਾਂ ਜਿਹੜੀਆਂ ਵਾ, ਉਹ ਪੀਂਢੀਆਂ ਹੋ ਰਹੀਆਂ ਵਾ। ਸੋ ਪਰਮਾਤਮਾ ਕਰੇ ਇਹ ਰਿਸ਼ਤੇ ਜਿਹੜੇ ਆ, ਇਹ ਹੋਰ ਗੂੜ੍ਹੇ ਹੋਣ ਤੇ ਜਿਹੜਾ ਵਿਆਹ ਵਾ ਵਧੀਆ ਤਰੀਕੇ ਨਾਲ ਸੰਪੰਨ ਹੋਵੇ। ਤੇ ਇਸ ਤੋਂ ਬਾਅਦ ਅੱਗੇ ਹੁਣ ਸਿਲਸਿਲਾ ਚੱਲੀ ਜਾਣਾ ਵਾ, ਜੇਹੜੀਆਂ ਜਿੰਨੀਆਂ ਵੀ ਮੇਰੇ ਖਿਆਲ ਨਾਲ ਜਿਹੜੀਆਂ ਮਿਲਣੀਆਂ ਹੋਣਗੀਆਂ, ਸਾਰੀਆਂ ਕਰਾਉਣਗੇ ਉਹ। ਤੇ ਫੋਟੋ ਸ਼ੂਟ ਹੁੰਦਾ ਹੋਇਆ ਜੀ। ਤੇ ਮੇਰੇ ਖਿਆਲ ਨਾਲ ਟਾਈਮ ਵੀ ਕਾਫੀ ਹੋ ਗਿਆ ਵਾ, ਤੇ ਲੜਕੀ ਵਾਲੇ ਵੀ ਕਹਿੰਦੇ ਵੀ ਜਲਦੀ ਮਤਲਬ ਸਾਰਾ ਹੈ ਨਾ ਕਾਰਜ ਮਿਲਣੀਆਂ ਦਾ ਜਿਹੜਾ ਹੋ ਜਾਵੇਗਾ, ਤੇ ਫਿਰ ਅੱਗੇ ਜਾਂ ਫੇਰੇ ਵੀ, ਨਹੀਂ ਤੇ ਫਿਰ ਲੇਟ ਹੋ ਜਾਣਗੇ ਓਨੇ ਆਨੰਦ ਕਾਰਜ। ਸੋ ਆਹ ਮੇਰੇ ਖਿਆਲ ਨਾਲ ਮਾਸੜ ਦੀ ਮਿਲਣੀ ਆ ਜੀ ਮੇਰੇ ਖਿਆਲ ਨਾਲ ਆਹ ਵਾਲੀ ਆ ਜਿਹੜੀ। ਖੈਰ ਮੈਨੂੰ ਬਹੁਤਾ ਪਤਾ ਨਹੀਂ, ਬਾਕੀ ਤੁਹਾਨੂੰ ਦੱਸਦੇ ਹਾਂ ਜਿਹੜੀ ਜਿਹੜੀ ਅੱਗੇ ਹੋਣਗੀਆਂ ਵਿੱਚ ਮਿਲਣੀਆਂ। ਤੇ ਇਹ ਵੀ ਫੋਟੋ ਸ਼ੂਟ ਹੋ ਰਿਹਾ ਜੀ। ਅੱਗੇ ਦੇਖਦੇ ਹਾਂ ਜੀ ਹੁਣ ਇਸ ਤੋਂ ਬਾਅਦ 'ਚ ਕੌਣ ਆ ਰਿਹਾ ਜੀ। ਹਾਂਜੀ, ਇਹ ਹੈ ਜੀ ਚਾਚੇ ਦੀ ਮਿਲਣੀ, ਕਿਉਂਕਿ ਚਾਚਾ ਜੀ ਪੰਜਾਬ ਪੁਲਿਸ ਵਿੱਚ ਆ, ਰਣਜੀਤ ਕੁਮਾਰ ਜੀ। ਆਹ ਲਓ ਜੀ, ਲੜਕੀ ਦੇ ਚਾਚਾ ਜੀ ਤੇ ਲੜਕੇ ਦੇ ਚਾਚਾ ਜੀ ਆਪਸ 'ਚ ਨੋਟ ਵਾਰ ਵਾਰ ਕੇ ਲਾਗੀਆਂ ਨੂੰ ਦਿੰਦੇ ਹੋਏ, ਤੇ ਲਾਗੀਆਂ ਦੇ ਵੀ ਅੱਜ ਮੈਂ ਨਜ਼ਾਰੇ ਲੱਗੇ ਹੋਏ ਆ ਜੀ। ਤੇ ਲਾਗੀਆਂ ਦੇ ਵਿੱਚ ਚਾਂਦੀ ਆ ਜੀ।
تے ایہہ ہے جی چاچے دی ملنی۔ ਸੋ ਅੱਗੇ ਦੇਖਦੇ ਹਾਂ ਅੱਗੇ ਮਿਲਣੀ ਕਿਹੜੀ ਆਉਂਦੀ ਆ। ਤੇ ਇਸ ਤੋਂ ਬਾਅਦ 'ਚ ਜੀ ਅਗਲੀ ਮਿਲਣੀ ਦੇਖੋ ਜੀ ਕਿਹੜੀ ਆ। ਤੇ ਦੇਖਦੇ ਹਾਂ ਕਿਹੜੀ ਮਿਲਣੀ। ਹਾਂਜੀ ਹਾਂਜੀ, ਇਹ ਮਿਲਣੀ ਹੈ ਜੀ ਮਾਮੇ ਦੀ। ਇਹ ਮਾਮੇ ਦੀ ਮਿਲਣੀ ਹੋ ਰਹੀ ਹੈ ਜੀ। ਸੋ ਇਸ ਮਿਲਣੀ ਤੋਂ ਬਾਅਦ 'ਚ ਅਗਲੀ ਮਿਲਣੀ ਦੇਖਦੇ ਹਾਂ ਜੀ ਕਿਹੜੀ ਹੋ ਰਹੀ ਆ। ਸੋ ਬੜਾ ਮਾਣ ਸਤਿਕਾਰ ਮਿਲਿਆ ਇਹਦੇ ਵਿੱਚ ਬਰਾਤ ਸਾਰੀ ਨੂੰ, ਔਰ ਉਹਨਾਂ ਵੱਲੋਂ ਬਹੁਤ, ਕੁੜੀ ਵਾਲਿਆਂ ਵੱਲੋਂ ਬਹੁਤ ਸੇਵਾ ਕੀਤੀ ਗਈ ਔਰ ਬਹੁਤ ਵਧੀਆ ਬੰਦੇ ਸੀਗੇ ਜੀ। ਕੁੜੀ ਵਾਲੇ ਜਿਹੜੇ ਸੀ, ਪਰਿਵਾਰ ਸਾਰਾ ਬਹੁਤ ਵਧੀਆ ਸੀਗਾ। ਸੋ ਮਾਮੇ ਦੀ ਮਿਲਣੀ ਤੋਂ ਬਾਅਦ 'ਚ ਦੇਖਦੇ ਹਾਂ ਹੁਣ ਮਿਲਣੀ ਕਿਹਦੀ ਹੋਣੀ ਹੈ ਜੀ। ਹਾਂਜੀ, ਭਰਾਵਾਂ ਦੀ ਮਿਲਣੀ, ਲਾੜੇ ਦਾ ਭਰਾ ਤੇ ਲਾੜੀ ਦਾ ਭਰਾ। ਲਓ ਜੀ, ਦੋਨੇ ਸੇਮ ਹੀ ਹੈ ਜੀ, ਦੇਖੋ ਇੱਕੋ ਜਿਹੇ ਲੱਗਦੇ ਜੀ ਦੋਨੋਂ। ਸੋ ਪਿਆਰ ਇੱਦਾਂ ਹੀ ਬਣਿਆ ਰਵੇ। ਸਲਵਾਲਾ ਪਤਾ ਨਹੀਂ ਵਿੱਚ ਆ ਕੇ ਕੀ ਕਹਿ ਰਿਹਾ ਜੀ, ਕੁਛ ਕਹਿ ਕੇ ਹਟਿਆ। ਲਓ ਜੀ, ਫੋਟੋ ਸ਼ੂਟ ਹੋ ਰਿਹਾ ਜੀ। ਤੇ ਮੇਰੇ ਖਿਆਲ ਨਾਲ ਦੋ ਜਾਂ ਤਿੰਨ ਜਿਹੜੀਆਂ ਮਿਲਣੀਆਂ ਹੋਰ ਹੋਣਗੀਆਂ, ਇੱਕ ਪੰਚਾਇਤੀ ਵੀ ਰਹਿੰਦੀ ਹੋਣੀ ਹਲੇ। ਲਓ ਜੀ, ਜਿਹੜੀ ਗੱਲ ਕਹਿਣ ਤੇ ਮੂੰਹ ਭਰ ਜਾਂਦਾ, ਉਹ ਚੀਜ਼ ਹੁਣ ਮਿਲਣੀ ਹੋ ਰਹੀ ਜੀ, ਜਿਹਨੂੰ ਕਹਿੰਦੇ ਫੁੱਫੜ। ਫੁੱਫੜ ਕਹਿਣ ਤੇ ਮੂੰਹ ਭਰ ਜਾਂਦਾ ਜੀ। ਤੇ ਫੁੱਫੜਾਂ ਦੀ ਮਿਲਣੀ ਹੋ ਰਹੀ ਹੈ ਜੀ। ਤੇ ਫੁੱਫੜ ਦੋਨੇ ਬੜੇ ਖੁਸ਼ ਆ ਤੇ ਦੋਨੇ ਸੇਮ ਹੈ ਜੀ ਸਰੀਰ ਵੱਲੋਂ ਵੀ। ਆਹ ਜੋੜੀ ਫਿੱਟ ਬਣੀ ਆ ਜੀ ਪੂਰੀ ਤੇ ਬੜੀ ਵਧੀਆ, ਸਾਰਿਆਂ ਨਾਲੋਂ ਆਹ ਘੈਂਟ ਮਿਲਣੀ ਮੈਂ ਕਹੂੰਗਾ। ਫੁੱਫੜ ਤੁਹਾਨੂੰ ਪਤਾ ਫਿਰ ਫੁੱਫੜ ਹੀ ਹੁੰਦਾ ਜੀ, ਜਦੋਂ ਰੁੱਸ ਜਾਵੇ ਇਹਨੂੰ ਮਨਾਉਣਾ ਵੀ ਬੜਾ ਔਖਾ ਹੁੰਦਾ ਕਹਿੰਦੇ। ਤੇ ਫੁੱਫੜਾਂ ਤੇ ਹੁਣ ਫੋਟੋ ਸ਼ੂਟ ਹੋ ਰਿਹਾ ਜੀ। ਤੇ ਸੋ ਕਾਫੀ ਮਜ਼ਾ ਆ ਰਿਹਾ ਵਾ ਵਿਆਹ ਦੇਖ ਕੇ। ਤੇ ਅਗਲੀ ਮਿਲਣੀ ਹੁਣ ਦੇਖਦੇ ਹਾਂ ਜੀ ਫੁੱਫੜਾਂ ਤੋਂ ਬਾਅਦ 'ਚ ਕਿਹਦੀ ਹੈ ਜੀ। ਮੇਰੇ ਖਿਆਲ ਨਾਲ ਹੁਣ ਪੰਚਾਇਤੀ ਹੋਊਗੀ, ਦੇਖਦੇ ਹਾਂ ਜੀ। ਸੋ ਜਿਹੜਾ ਵਿਚੋਲਾ ਵਾ ਉਹ ਸਲਾਹ ਮਸ਼ਵਰਾ ਕਰਨ ਡਿਆ ਇਸ ਟਾਈਮ ਵੀ ਕਿਹੜਾ ਰਹਿ ਗਿਆ ਤੇ ਕਿਹੜੀ ਮਿਲਣੀ ਜ਼ਰੂਰੀ ਹੋਰ ਆ ਜੀ। ਆਹ ਜਿਹੜਾ ਐਨਕਾਂ ਵਾਲਾ ਖੜ੍ਹਾ ਕਾਲੇ ਕੋਟ ਵਾਲਾ, ਜਿਹਨੇ ਪ੍ਰਿੰਟ ਵਾਲਾ ਜਾਂ ਕਾਲਾ ਕੋਟ ਪਾਇਆ, ਇਹ ਹੈਗਾ ਜੀ ਵਿਚੋਲਾ। ਹਾਂਜੀ, ਇਹ ਮਿਲਣੀ ਹੈਗੀ ਹੈ ਜੀ ਇਹ ਪੰਚਾਇਤੀ ਮਿਲਣੀ ਹੋ ਰਹੀ ਹੈ ਜੀ। ਇਹ ਸਾਡੇ ਹੈਗੇ ਜੀ ਪਰਮਜੀਤ ਭਾਜੀ, ਪੰਮਾ ਭਾਜੀ ਜਿਹੜੇ ਆ, ਆਹ ਵਾਈਟ ਕੁੜਤੇ ਵਿੱਚ ਜਿਹੜਾ ਆ ਰਹੇ ਨਾ ਐਨਕ ਲਗਾ ਕੇ, ਇਹ ਪੰਚਾਇਤੀ ਮਿਲਣੀ ਕਰਨਗੇ ਜੀ। ਲਓ ਜੀ, ਸੋ ਪੰਚਾਇਤੀ ਮਿਲਣੀ ਵੀ ਜਿਹੜੀ ਹੋ ਚੁੱਕੀ ਹੈ ਜੀ, ਤੇ ਇੱਕ ਮਿਲਣੀ ਮੇਰੇ ਖਿਆਲ ਨਾਲ ਹੋਰ ਰਹਿ ਗਈ ਹੈ ਇਸ ਤੋਂ ਬਾਅਦ 'ਚ, ਜਿਹੜੀ ਕਿ ਕੋਈ ਲੜਕੀ ਵਾਲਿਆਂ ਦਾ ਸੀਗਾ, ਕੋਈ ਰਿਸ਼ਤੇਦਾਰ, ਕੋਈ ਉਹਨਾਂ ਦਾ ਸਾਕ ਸੰਬੰਧੀ, ਉਹਦੀ ਉਹਨਾਂ ਨੇ ਕਰਾਉਣੀ ਸੀਗੀ ਤੇ ਉਹ ਉਸ ਟਾਈਮ ਮੌਜੂਦ ਨਹੀਂ ਸੀਗਾ ਤੇ ਉਹਨੇ ਆ ਜਾਣਾ ਹੁਣ, ਦੇਖਿਓ ਤੁਸੀਂ। ਉਹਨੂੰ ਕਹਿਣਾ ਵੀ ਜਲਦੀ ਆ ਜਾ ਵੀਰੇ, ਟਾਈਮ ਬਹੁਤ ਹੋ ਗਿਆ। ਤੇ ਪਹਿਲਾਂ ਉਹਨਾਂ ਕੈਂਸਲ ਕਰਤੀ ਸੀ, ਫਿਰ ਉਹ ਆ ਗਿਆ ਸੀਗਾ ਜੀ, ਤੇ ਫਿਰ ਉਹਨਾਂ ਨੇ ਉਹਦੀ ਵੀ ਕਰਾਉਣੀ ਆ ਜੀ ਮਿਲਣੀ। ਬਾਕੀ ਇਹ ਹੈ ਪਤਾ ਨਹੀਂ ਇਹ ਮਾਸੜ ਦੀ ਹੈ ਕਿ ਕਿਹਦੀ ਹੈ ਜੀ ਇਹ, ਕਿ ਜੀਜਿਆਂ ਦੀ ਆ, ਇਹਦੇ ਬਾਰੇ ਮੈਨੂੰ ਪਤਾ ਨਹੀਂ। ਪਰ ਆਹ ਮਿਲਣੀ ਲਾਸਟ ਵਾਲੀ ਆ, ਦੇਖੋ ਦੋਨਾਂ ਦੀ ਪੂਰੀ ਟੌਰ ਆ ਜੀ। ਤੇ ਲਓ ਜੀ, ਲਾਸਟਲੀ ਮਿਲਣੀ ਹੋ ਗਈ ਜੀ। ਤੇ ਹੁਣ ਅੱਗੇ ਜਿਹੜੀ ਆ ਰੀਬਨ ਜਿਹੜਾ ਨਾ, ਰੀਬਨ ਕਟਾਈ, ਹੁਣ ਉਹੀ ਉਹਦੀ ਰਸਮ ਨਿਭਾਈ ਜਾਏਗੀ ਆਹ ਫੋਟੋ ਸ਼ੂਟ ਤੋਂ ਬਾਅਦ 'ਚ, ਦੇਖੀ ਜਾਇਓ ਤੁਸੀਂ। ਸੋ ਉੱਥੇ ਤੁਹਾਨੂੰ ਪਤਾ ਹੀ ਆ ਸਾਲੀਆਂ ਦਾ ਨਾਕਾ ਲੱਗਾ ਹੋਣਾ ਅੱਗੇ, ਦੇਖਦੇ ਕੀ ਬਣਦਾ ਜੀ। ਸੋ ਲਓ ਜੀ, ਆਪਾਂ ਪਹੁੰਚ ਗਏ ਜੀ ਨਾਕੇ ਤੇ, ਨਾਕਾ ਸਾਲੀਆਂ ਦਾ। ਸੋ ਇੱਥੇ ਜਿਹੜੀ ਆ ਮਿੱਠੀ ਮਿੱਠੀ ਨੋਕ ਝੋਕ ਵੀ ਹੋਊਗੀ ਲਾੜੇ ਦੇ ਨਾਲ ਸਾਲੀਆਂ ਦੀ। ਤੇ ਜਿਹੜਾ ਹੁਣ ਰੀਬਨ ਕੱਟਿਆ ਜਾਏਗਾ, ਕਿਉਂਕਿ ਟਾਈਮ ਕਾਫੀ ਹੋ ਗਿਆ ਵਾ, ਬਰਾਤ ਸਾਰੀ ਹੁਣ ਚਾਹੁੰਦੀ ਫਟਾਫਟ ਚਾਹ ਪਾਣੀ ਪੀਏ। ਤੇ ਦੇਖੋ ਹੁਣ ਹਾਸੇ ਮਜ਼ਾਕ ਹੋ ਰਹੇ ਆ ਲਾੜੇ ਦੇ ਨਾਲ, ਤੇ ਸਾਰੇ ਕਹਿ ਰਹੇ ਲਾੜਾ ਸਾਹਿਬ ਨੂੰ ਵੀ ਜਲਦੀ ਜਲਦੀ ਯਾਰ ਰੀਬਨ ਕੱਟੋ, ਭੁੱਖ ਬੜੀ ਲੱਗੀ ਆ। ਤੇ ਸਾਲੀਆਂ ਹੁਣ ਨਾਕੇ ਤੇ ਖੜ੍ਹੀਆਂ ਵਾ, ਜਿੰਨਾ ਚਿਰ ਦੇਖੋ ਰੀਬਨ ਨਹੀਂ ਕੱਟ ਹੁੰਦਾ ਉਨਾ ਚਿਰ ਨੋ ਐਂਟਰੀ ਆ। ਤੇ ਐਂਟਰੀ ਤਾਂ ਫਿਰ ਹੁਣ ਰੀਬਨ ਕੱਟ ਕੇ ਹੋਣੀ ਆ, ਜਿਹੜਾ ਉੱਥੇ ਲਾਗ ਸ਼ਾਗ ਸ਼ਗਨ ਸ਼ੁਗਨ ਦੇ ਕੇ ਸਾਲੀਆਂ ਨੂੰ। ਤੇ ਲਓ ਜੀ ਲਾੜਾ ਸਾਹਿਬ, ਦਿਓ ਸ਼ਗਨ ਇਹਨਾਂ ਨੂੰ, ਆਪਣੀਆਂ ਸਾਲੀਆਂ ਨੂੰ, ਤੇ ਫਿਰ ਅਗਲੀ ਕਾਰਵਾਈ ਪਾਈਏ। ਮੇਰੇ ਖਿਆਲ ਨਾਲ ਪਹਿਲਾਂ ਇੱਕ ਫੋਟੋ ਹੋਊਗੀ ਸਭ ਤੋਂ ਵੱਡੀ ਸਾਲੀ ਨਾਲ। ਮੇਰੇ ਖਿਆਲ ਨਾਲ ਮੂੰਹ ਮਿੱਠਾ ਕਰਾਇਆ ਜਾਏਗਾ ਪਹਿਲਾਂ, ਸਾਲੀ ਜੀਜੇ ਦਾ ਮੂੰਹ ਮਿੱਠਾ ਕਰਾਏਗੀ। ਉਹ ਦੇਖੋ ਕੈਂਚੀ ਚੱਕ ਲਈ ਹੈ ਇੱਕ ਨੇ, ਤੇ ਫਿਰ ਮੇਰੇ ਖਿਆਲ ਨਾਲ ਲਾੜਾ ਵੀ ਆਪਣੀ ਸਾਲੀ ਦਾ ਮੂੰਹ ਮਿੱਠਾ ਕਰਾਏਗਾ ਤੇ ਫਿਰ ਸ਼ਗਨ ਦੇਗਾ। ਉਸ ਤੋਂ ਬਾਅਦ ਰੀਬਨ ਕੱਟ ਕੇ ਫਿਰ ਅੱਗੇ ਐਂਟਰ ਕੀਤਾ ਜਾਏਗਾ। ਲਓ ਜੀ, ਫੋਟੋ ਸ਼ੂਟ ਹੋ ਰਿਹਾ ਇੱਥੇ। ਵੀਡੀਓ ਮੈਂ ਬੜੇ ਔਖੇ ਹੋ ਕੇ ਬਣਾਈ ਸੀਗੀ, ਰਸ਼ ਬਹੁਤ ਸੀਗਾ ਬਰਾਤ ਵੱਲੋਂ ਵੀ ਤੇ ਉੱਧਰੋਂ ਕੁੜੀ ਵਾਲਿਆਂ ਵੱਲੋਂ ਵੀ, ਤੇ ਥੋੜ੍ਹਾ ਕੈਮਰਾ ਹਿੱਲਿਆ ਬਹੁਤ ਸੀਗਾ ਇੱਥੇ। ਆਹ ਦੇਖੋ, ਵਾਰ ਵਾਰ ਜਿਹੜੇ ਕੈਮਰੇ ਉਹ ਫਿਲਮ ਬਣਾ ਰਹੇ ਸੀ, ਉਹਨਾਂ ਦੇ ਕੈਮਰੇ ਅੱਗੇ ਆ ਰਹੇ। ਲਓ ਜੀ, ਲਾੜੇ ਵੱਲੋਂ ਆਪਣੀ ਸਾਲੀ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ। ਸੋ ਇਹ ਇੱਕ ਯਾਦਗਾਰ ਪਲ ਹੁੰਦੇ ਆ ਜੀ, ਜਿਹੜੇ ਫਿਲਮਾਂ ਵਿੱਚ ਕੈਦ ਕਰ ਲਏ ਜਾਂਦੇ ਆ। ਤੇ ਮੈਂ ਵੀ ਕੋਸ਼ਿਸ਼ ਕੀਤੀ ਕਿ ਇਹ ਜਿਹੜੇ ਤੁਹਾਨੂੰ ਵਲੋਗ ਦਿਖਾਇਆ ਜਾਵੇ ਬਣਾ ਕੇ। ਤੇ ਲਓ ਜੀ, ਬਸ ਥੋੜ੍ਹਾ ਸਮਾਂ ਹੋ ਰਿਹਾ। ਲਓ ਜੀ, ਰੀਬਨ। ਅੱਛਾ, ਅਜੇ ਪੈਸੇ ਨਹੀਂ ਦਿੱਤੇ ਲਾੜਾ ਸਾਹਿਬ, ਐਂ ਜਾਨ ਤਾਂ ਛੁੱਟਣੀ ਨਹੀਂ, ਇੱਥੇ ਤਾਂ ਪੈਸੇ ਦੇਣੇ ਹੀ ਪੈਣੇ। ਇਹ ਤਾਂ ਪੁਲਿਸ ਵਾਲਿਆਂ ਤੋਂ ਵੀ ਉੱਪਰ ਦਾ ਨਾਕਾ ਹੁੰਦਾ ਕਹਿੰਦੇ। ਪੁਲਿਸ ਵਾਲੇ ਤਾਂ ਫਿਰ ਵੀ ਘੱਟ 'ਚ ਹੀ ਮੰਨ ਜਾਂਦੇ ਆ, ਸਾਲੀਆਂ ਨਹੀਂ ਮੰਨਦੀਆਂ, ਇੱਥੇ ਤਾਂ ਦੇਣੇ ਹੀ ਪੈਣੇ ਜੀ। ਲਓ ਜੀ, ਮੈਨੂੰ ਲੱਗਦਾ ਵੀ ਮਨਾ ਰਹੇ ਆ ਇਹ ਜੀਜਾ ਸਾਲੀਆਂ ਨੂੰ ਮਨਾ ਰਿਹਾ ਵੀ ਬਹੁਤ ਇੰਨੇ ਹੀ ਸ਼ਗਨ, ਬੜੇ ਪੈਸੇ ਦੇ ਦਿੱਤੇ ਆ। ਦੇਖੋ, ਰਸਗੁੱਲਿਆਂ ਦੇ ਉੱਤੇ ਪੈਸੇ ਰੱਖ ਦਿੱਤੇ ਕਿ 500-500 ਦੇ ਨੋਟ। ਤੇ ਸਾਲੀਆਂ ਮੇਰੇ ਖਿਆਲ ਨਾਲ ਖੁਸ਼ ਹੋ ਗਈਆਂ, ਮੰਨ ਗਈਆਂ ਮੈਨੂੰ ਲੱਗਦਾ, ਤੇ ਆ ਮੰਨ ਗਈਆਂ ਲੱਗਦਾ। ਇਹ ਹੁਣ ਉਹ ਦੇਖੋ, ਕੈਂਚੀ ਫੜਾਤੀ। ਲਓ ਜੀ, ਮੰਨ ਗਈਆਂ ਸਾਲੀਆਂ ਤੇ ਹੁਣ ਰੀਬਨ ਕੱਟਿਆ ਜਾ ਰਿਹਾ ਵਾ। ਸਾਰੇ ਮਾਰਨਗੇ ਤਾਲੀਆਂ ਤੇ ਫਿਰ ਅੰਦਰ ਐਂਟਰੀ ਹੋਏਗੀ। ਲਓ ਜੀ, ਰੀਬਨ ਗਿਆ ਕੱਟਿਆ ਤੇ ਆ ਲਓ ਜੀ, ਅੰਦਰ ਐਂਟਰੀ ਹੋ ਗਈ ਆ। ਹੁਣ ਪੀਵਾਂਗੇ ਸਭ ਤੋਂ ਪਹਿਲਾਂ ਚਾਹ ਪਾਣੀ, ਕਿਉਂਕਿ ਭੁੱਖ ਲੱਗ ਚੁੱਕੀ ਸੀ, ਕਾਫੀ ਟਾਈਮ ਬਹੁਤ ਹੋ ਗਿਆ ਸੀਗਾ। ਲਓ ਜੀ, ਪਕੌੜੇ। ਲਓ ਜੀ, ਲੱਗ ਪਈ ਸਾਰੀ ਜਿਹੜੀ ਬਰਾਤ ਆ, ਚਾਹ ਪਾਣੀ ਪੀਣ ਲੱਗ ਪਈ ਆ। ਸਾਰੇ ਸਾਰੇ ਆਪਣੇ ਆਪਣੇ ਟੇਬਲਾਂ 'ਤੇ ਬਹਿ ਗਏ ਆ, ਚੇਅਰਾਂ 'ਤੇ। ਲਓ, ਆਹ ਸਾਡੀ ਭੈਣ ਆ ਗਈ ਜੀ। ਭੈਣ ਕੁਛ ਕਹਿੰਦੀ ਸੀਗੀ ਪਰ ਮੈਨੂੰ ਪਤਾ ਨਹੀਂ ਲੱਗਿਆ ਕੀ ਕਹਿੰਦੀ ਆ, ਕਿਉਂਕਿ ਉੱਥੇ ਰਸ਼ ਬਹੁਤ ਸੀਗਾ ਤੇ ਇੱਕ ਰੌਲਾ ਬੜਾ ਪੈ ਰਿਹਾ ਸੀਗਾ। ਲਓ ਜੀ, ਆਹ ਦੇਖੋ, ਆਹ ਟੈਂਟ ਲਗਾਇਆ ਗਿਆ ਸੀਗਾ ਤੇ ਪੂਰਾ ਵਧੀਆ ਮਾਹੌਲ ਸੀ ਟੈਂਟ ਦੇ ਵਿੱਚ, ਵਧੀਆ ਸੀਗਾ। ਸੋ ਆਹ ਦੇਖੋ ਜੀ, ਰਸਗੁੱਲੇ, ਗੁਲਾਬ ਜਾਮਨਾਂ, ਬਰਫੀ। ਸੋ ਚਾਹ ਪਾਣੀ ਪੀਣ ਤੋਂ ਬਾਅਦ 'ਚ ਲੜਕੇ ਪਰਿਵਾਰ ਵਾਲੇ ਤੇ ਲੜਕੀ ਪਰਿਵਾਰ ਵਾਲੇ ਆਨੰਦ ਕਾਰਜ ਵਾਸਤੇ ਜਾ ਚੁੱਕੇ ਆ ਤੇ ਬਾਕੀ ਜਿਹੜੀ ਆ ਬਰਾਤ ਸਾਰੀ ਆਪਣਾ ਇੰਜੋਇਮੈਂਟ ਕਰ ਰਹੀ ਆ। ਸੋ ਦੋਸਤੋ, ਇਹ ਵਿਆਹ ਇੱਕ ਯਾਦਗਾਰੀ ਵਿਆਹ ਹੋ ਨਿਬੜਿਆ। ਸੋ ਮੈਂ ਤੁਹਾਡੇ ਲਈ ਅੱਗੇ ਵੀ ਇੱਦਾਂ ਹੀ ਇਹ ਜਿਹੜੇ ਬਲੌਗ ਲੈ ਕੇ ਆਉਂਦਾ ਰਵਾਂਗਾ। ਸੋ ਇਹ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਜ਼ਰੂਰ ਦੱਸਿਓ ਜੀ। ਤੇ ਲੜਕੇ ਪਰਿਵਾਰ ਤੇ ਲੜਕੀ ਪਰਿਵਾਰ ਵਾਲਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਿਆਹ ਦੀਆਂ ਮੁਬਾਰਕਾਂ ਜੀ। ਸੋ ਲੜਕਾ ਆਪਣੇ ਘਰੇ ਪਹੁੰਚ ਚੁੱਕਾ ਜੀ ਡੋਲੀ ਲੈ ਕੇ। ਸੋ ਮੇਰੇ ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਚੈਨਲ ਨੂੰ ਕਰਿਓ ਤੇ ਕਮੈਂਟਾਂ ਵਿੱਚ ਦੱਸਿਓ ਜੀ ਇਹ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜੀ। ਸੋ ਮੈਨੂੰ ਤੁਹਾਡੇ ਸਾਰਿਆਂ ਤੋਂ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਸੋ ਜਲਦੀ ਮਿਲਦੇ ਆਪਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ। ਸੋ ਸਾਰਿਆਂ ਦਾ ਬਹੁਤ ਬਹੁਤ ਮੇਰੇ ਵੱਲੋਂ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।